ਲਓ ਜੀ, ਸਟਾਰਟ ਹੋਣ ਲੱਗਾ ਜੀ ਬਲੌਗ। ਉਹ ਫੜ ਲੈ ਚੰਗੀ ਤਰ੍ਹਾਂ।
ਫੜਾ ਫੇਰ ਡਿੱਗ ਜਾ ਥੱਲੇ।
ਸਟਾਰਟਿੰਗ ਕਰ ਲਾ ਨਾ। ਸੱਚ ਇੱਕ ਕਮੈਂਟ ਆਇਆ ਸੀਗਾ, ਪਹਿਲੇ ਆਪਾਂ ਗੱਲਬਾਤ ਕਰ ਲਾ।
ਹੂੰ।
ਇੱਧਰ ਬਲੌਗ ਤੇ ਕਮੈਂਟ ਆਇਆ, ਕਹਿੰਦੇ ਜਦੋਂ ਮੈਂ ਆਂਟੀ ਜੀ ਤੋਂ ਆਉਣਾ ਤਾਂ ਚਾਰ ਪੰਜ ਸੂਟ ਲੈ ਕੇ ਆਉਂਗੀ।
ਮੇਰੇ ਕੋਲ ਮੇਰੇ ਕੋਲ ਲੈਣੇ।
ਆ ਤੇਰੇ ਕੋਲ ਲੈਣੇ ਆ, ਲੈ ਕੇ ਜਾਣੇ ਜਾਣੇ ਲੈ ਇਹਨਾਂ ਨੇ ਕਮੈਂਟ ਕੀਤਾ ਕਿਸੇ ਨੇ,
ਹੂੰ। ਅੱਛਾ।
ਕਹਿੰਦੇ ਕਿ ਇਹ ਜਦੋਂ ਆਂਟੀ ਕੋਲ ਆਉਣਾ ਸੀ ਤਾਂ ਮੈਂ ਚਾਰ ਪੰਜ ਸੂਟ ਲੈ ਕੇ ਆਉਂਗੀ ਜ਼ਰੂਰ।
ਉਹ ਜਦੋਂ ਕੋ ਕੀ ਕਰਾਂ ਹੁਣ?
ਇੱਕ ਛੋਟਾ ਜਿਹਾ ਬਣਾਉਣਾ।
ਕੀ ਬਣਾਉਣਾ?
ਆਹ ਵਾਟਰ ਸਾਈਕਲ।
ਸਤਿ ਸ੍ਰੀ ਅਕਾਲ ਜੀ, ਮੈਂ ਬੋਲਦੀ ਹਾਂ ਰਾਜ ਕੌਰ। ਅੱਗੇ।
ਬੋਲੀ ਜਾ ਥੋੜੀ।
ਜਸ ਜਸਲੀ ਜਸਲੀਨ ਕੌਰ ਆ ਗਈ ਆ ਮੇਰੇ ਕੋਲ ਹੁਣ।
ਕਹਿਣਾ ਅੱਗੇ ਵੀ ਬੋਲ ਬਸ।
ਸਹਿਜ ਤੋਂ ਕੋਈ ਸਲਾਹ ਲੈ ਲਾ, ਸਹਿਜ ਤੋਂ ਕੋਈ ਕਿਸੇ ਦਾ ਗੱਲਬਾਤ ਸੁਣ ਲਾ।
ਹੂੰ। ਉਹ ਸਾਹਿਬ ਕੀ ਚੱਲਦਾ ਸਕੂਲੇ?
ਸਕੂਲੇ ਚਾਹੀਦਾ ਵਾਟਰ ਸਾਈਕਲ, ਵਾਟਰ ਸਾਈਕਲ ਚੱਲਦਾ।
ਇਹ ਹਾਏ ਜਸਲੀਨ ਦੇਖ ਕਿੱਦਾਂ ਚੱਲ ਜਾਂਦੀ ਵਿੱਚ।
ਮੋਟਰਸਾਈਕਲ ਚੱਲਦੇ ਕਿੱਦਾਂ ਆਈ?
ਉਹ ਦੇਖੋ, ਇਹਨੂੰ ਕਿਹਦਾ ਪਤਾ
ਆਹੋ,
ਆਹ ਰਿਆ ਦੇਖਦੀ ਵਿੱਚ ਉਹਦੇ।
ਬਲੌਗ ਬਣ ਗਿਆ।
ਆ ਸਾਡੀ
ਕਹਿੰਦੀ ਵਲੌਗ ਬੜਾ ਲੱਗਾ।
ਆਪੂ ਚੱਲ ਜਾਂਦੀ ਹੈ ਉਹਨੇ ਟਾਈਮ ਤੇ।
ਆਹੋ, ਉਹੀ ਤਾਂ ਕਹਿੰਦੀ।
ਓਏ, ਫੇਰ ਮੈਨੂੰ ਇੱਕ
ਸਾਡੀ
ਕਿੱਥੋਂ ਆਈ ਆ, ਕਿੱਥੇ ਗਈ?
ਚੀਜ਼ ਕਰਨਾ ਪਊ।
ਸਾਡੀ ਜਸਲੀਨ ਕੌਰ ਦੇਖ ਲਓ, ਉਹ ਮੇਰੇ ਕੋਲ ਆ ਗਈ ਆ ਤੇ ਉਹ ਹੁਣ ਨੱਚਾ,
ਆਹੋ, ਇਹ ਕੱਲ ਨੂੰ ਕਰਦੀ ਤਾਂ ਕੱਲ ਕਰਦੀ ਸੀ। ਆਹੋ,
ਕਹਿੰਦੀ ਮੈਨੂੰ ਦੇਖੋ ਨੱਚਦੀ ਨੂੰ।
ਉਹ ਹੁਣ ਭੰਗੜਾ ਪਾਉਣ ਲੱਗ ਪਈ ਆ ਮੇਰੇ ਕੋਲ ਆ ਕੇ। ਕਹਿੰਦੀ ਮੈਂ ਵੀ ਹੁਣ ਭੰਗੜਾ ਪਾਉਣਾ। ਬਾਜ ਮਾਰ ਕੇ ਪਾਪਾ।
ਪੜਦੀ ਪੜਦੀ ਪਾਪਾ।
ਉਹ ਕਹਿੰਦੇ ਚਲ ਗਈ ਸਹਿਜੋ, ਕਿੱਥੇ ਚਲ ਗਈ?
ਮੰਮਾ, ਵਾਟਰ ਸਾਈਕਲ, ਮੰਮਾ, ਮੰਮਾ, ਵਾਟਰ ਸਾਈਕਲ
ਕਾਲੂ, ਕਾਲੂ ਕਿੱਦਾਂ ਬੋਲਦਾ? ਕਾਲੂ ਕਿੱਦਾਂ ਬੋਲਦਾ? ਕਿੱਦਾਂ ਭੌਂਕਦਾ ਕਾਲੂ?
ਮੈਨੂੰ ਪੜਾਈ ਕਰਦੇ।
ਸਹਿਜੋ, ਕੀ ਕਹਿੰਦੀ ਤੇਰੀ ਮੈਡਮ ਫਿਰ?
ਮੈਡਮ ਕਹਿੰਦੀ ਵਾਟਰ ਸਾਈਕਲ ਫੜ ਕੇ ਆਇਓ।
ਅੱਛਾ।
ਜਸਲੀਨ, ਕਾਲੂ ਕਿੱਦਾਂ ਭੌਂਕਦਾ ਦੱਸ ਦੇ।
ਜੇ ਪਤੀਲਾ ਰੱਖਿਆ ਉੱਤੇ ਉਹਦਾ ਕੀ ਦੱਸਿਆ?
ਉਹ ਦੱਸਿਆ ਸੀਗਾ ਕੱਲ।
ਵਾਹਿਗੁਰੂ ਵਾਹਿਗੁਰੂ।
ਉਹਦਾ ਕੀ ਮਤਲਬ?
ਉਹਦਾ ਮਤਲਬ ਕਿਉਂਕਿ ਸਾਰਾ ਪਾਣੀ ਉਹ ਸੂਰਜ ਪੀ ਜਾਂਦਾ।
ਹੂੰ।
ਉਹ ਪੰਛੀ ਪੰਛੀ ਹਾਂ, ਉਹ ਪੰਛੀ ਨਹੀਂ ਪੀਂਦੇ।
ਅੱਛਾ, ਸਾਰਾ ਪਾਣੀ ਸੂਰਜ ਪੀ ਜਾਂਦਾ। ਅੱਛਾ।
ਤਾਂ ਉਹਦਾ ਮਤਲਬ ਹੁੰਦਾ ਵਾਟਰ
ਆਪਣੇ ਸੂਟ ਹੀ ਦਿਖਾ ਦੇ, ਕਹਿੰਦੇ ਸੂਟ ਨਹੀਂ ਦਿਖਾਲੇ, ਇੱਕ ਦੋ ਸੂਟ ਹੀ ਦਿਖਾ ਦੇ ਆਪਣੇ।
ਉਹ ਵੀਹ ਤਾਂ ਦੇਖਿਆ ਉਹਨਾਂ ਨੇ।
ਫੇਰ ਕੀ ਆ, ਨਵੇਂ ਹੁੰਦੇ ਦੇਖੇ। ਕਹਿੰਦਾ ਸੂਟ ਬਹੁਤ ਸੋਹਣੇ ਹੁੰਦੇ ਆ।
ਵਾਟਰ ਸਾਈਕਲ ਤੇਰਾ ਬਣ ਗਿਆ ਫੇਰ ਵਾੜਾ।
ਹੂੰ।
ਉਹ ਪਤਾ ਕਾਹਤੋਂ ਨੇ ਰੱਖਿਆ ਸੀ ਉੱਪਰ ਪਾਣੀ ਵਾਲਾ? ਉਹ ਪੰਛੀਆਂ ਲਈ ਨਹੀਂ ਸੀ, ਪੰਛੀਆਂ ਲਈ ਨਹੀਂ ਸੀ ਉਹ।
ਕਿਹੜਾ?
ਉਹ ਕੀ ਸੀ ਉਹ?
ਉਹ
ਵਾਟਰ ਸਾਈਕਲ।
ਵਾਈਟਰ ਸਾਈਕਲ, ਕਿ ਸੂਰਜ ਕਿੱਦਾਂ ਪਾਣੀ ਆਪਣੇ ਅੰਦਰ ਸੋਕਦਾ, ਮਤਲਬ ਕਿ ਗਰਮੀ ਨਾਲ ਕਿੱਦਾਂ ਪਾਣੀ ਸੁੱਕਦਾ, ਉਹ ਸੀ ਉਹ।
ਸੂਰਜ ਮੈਂ ਕਹਿੰਦੀ ਪੀਣਾ। ਅੱਛਾ।
ਸੁੱਕਿਆ ਉੱਤੇ ਪਾਣੀ ਹੁਣ।
ਸੁੱਕਦਾ ਹੀ ਆ, ਦੱਸ ਗਰਮੀ ਨਾਲ ਸੁੱਕ ਨਹੀਂ ਜਾਂਦਾ ਪਾਣੀ?
ਅੱਛਾ, ਇਹ ਮਤਲਬ ਸੀ ਉਹਦਾ। ਇਹ ਤੇ ਕਿਹੜਾ ਜਾਨਵਰਾਂ ਨੇ ਰੱਖਿਆ। ਹਾਂ, ਮੈਂ ਕਿਹਾ ਉਹਨਾਂ ਵਾਸਤੇ ਰੱਖ ਲਈ।
ਇਹ ਇੰਗਲਿਸ਼ ਆ, ਵਾਟਰ ਕਲੀਨ, ਪਤਾ ਨਹੀਂ ਕੀ ਕਹਿੰਦੀ ਇਹ।
ਹੂੰ।
Water cycle.
Cycle, cycle,
Water cycle.
circle, water
ਇਹ ਤਾਂ ਉਹਨਾਂ ਵਾਸਤੇ
ਹਾਂ, ਇਹ
water circle.
ਰੱਖ ਕੇ ਆਏ
Circle ਨਹੀਂ ਆ, ਹਾਂ, ਪੜ੍ਹ ਕੇ ਦੇਖੋ।
ਅੱਛਾ, ਏਦਾਂ ਕਿ ਵਾਟਰ ਕਿਹੜਾ ਪਾਣੀ ਆਪਣੇ ਅੰਦਰ ਦਾ ਸੁੱਕ।
ਵਾਟਰ ਸਾਈਕਲ ਆ ਦੇ Water cycle.
ਅੱਛਾ,
ਅੱਛਾ।
ਕਿ ਸੂਰਜ ਦਾ ਪਾਣੀ ਸੋਕਦਾ, ਸੂਰਜ ਪਾਣੀ ਪੀਂਦਾ ਸਮਝ ਲਓ।
ਠੀਕ। ਕਿੱਦਾਂ ਪਾਣੀ ਭਰ ਕੇ ਰੱਖੀਦਾ, ਉਹ ਸਾਰਾ ਸੂਰਜ ਅੰਦਰ ਚੱਲ ਜਾਂਦਾ ਉਹ ਹੀ।
ਨਹੀਂ, ਸੱਚੀ ਪੀ ਲੈਂਦਾ ਹੋਊਗਾ।
ਪ- ਕਈ ਵੇਲੇ ਪਾਣੀ ਦੇ ਦਾ ਆਪਾਂ ਰੱਖੇ ਨੀ ਤਾਂ ਟੱਬ ਰੱਖੇ ਰਹਿਣ ਤੋਂ ਸੁੱਕ ਹੀ ਜਾਂਦਾ ਕਈ ਵੇਲੇ।
ਆਹੋ ਆਹੋ, ਸੁੱਕ ਜਾਂਦਾ। ਨਹੀਂ, ਇਹ ਤਾਂ ਗਰਮੀਆਂ 'ਚ ਸੁੱਕਦਾ ਅੱਜ ਕੱਲ੍ਹ ਥੋੜ੍ਹਾ।
ਉਹ ਸੂਰਜ ਸੋਕਦਾ, ਭਾਫ ਬਣ ਕੇ ਉੱਡਦਾ ਰਹਿੰਦਾ ਨਾ,
ਆ ਗਰਮੀਆਂ ਨਹੀਂ
ਆਹੋ, ਗਰਮੀਆਂ ਨਹੀਂ ਸੁੱਕਦੀ, ਨਹੀਂ ਹੁੰਦਾ ਉਹ।
ਆਓ ਉਹੀ ਸੀ ਮਤਲਬ।
ਚੱਲ।
ਭਾਫ ਬਣ ਕੇ ਉੱਡਦਾ ਰਹਿੰਦਾ।
ਮੈਡਮ ਨੇ ਕਿਹਾ ਸੀਗਾ, ਮੈਡਮ ਕਹਿੰਦੀ ਨਾਲੇ ਇੱਕ ਪਤੀਲਾ ਉੱਤੇ ਰੱਖ ਕੇ ਨਾ ਗੈਸ ਦੇ, ਫਿਰ ਉਹਨੂੰ ਗਰਮ ਕਰੋ ਤੇ ਆਪਣਾ ਹੱਥ ਰੱਖੋ ਉੱਤੇ, ਤੁਹਾਨੂੰ ਗਰਮ ਗਰਮ ਲੱਗਣਾ, ਗਿੱਲਾ ਹੋ ਜਾਂਦਾ ਤੁਹਾਡਾ ਹੱਥ।
ਹਮ, ਹਮ, ਅੱਛਾ
ਹਾਏ, ਉਹਦਾ ਗਿੱਲਾ ਹੋ ਜਾਂਦਾ ਹੱਥ।
ਅੱਛਾ ਅੱਛਾ, ਗਿੱਲਾ। ਹੋਰ ਕੀ ਕਿਹਾ ਸੀ?
ਹੋਰ ਅੱਜ ਦਾ ਪੀਜੀ ਠੀਕ ਆ ਉਹਦਾ, ਉਹ ਮੈਨੂੰ ਆਪ ਨਹੀਂ ਪਤਾ।
ਹਮ। ਆ ਜਾ ਇੱਧਰ, ਆ ਜਾ, ਆ ਜਾ। ਕੀ ਬਣਾਈ? ਆ ਜਾ। ਆ ਗਈ, ਆ ਗਈ, ਆ ਗਈ, ਆ ਗਈ ਜਸਮੀਨ ਕੌਰ ਆ ਗਈ ਸਾਡੀ, ਆ ਗਈ, ਆ ਗਈ, ਆ ਗਈ।
ਵਿੱਚ ਦੇ ਕਿੱਦਾਂ ਆਈ, ਇਹਨੂੰ ਕਿੱਦਾਂ ਪਤਾ ਵੀਡੀਓ ਬਣਾਉਣੀ ਆ?
ਆਹੋ, ਹੱਲੇ ਨਾ ਖੜੀ ਹੋਈ ਮੇਰੇ ਲਾਗੇ ਆ ਗਈ।
ਕਦੀ ਫੋਨ ਫੜਦੀ ਨਹੀਂ ਤੇ ਇਹ ਇਹਨੂੰ ਇਹ ਹੈ ਕਿ ਇਹ ਕਿੱਦਾਂ ਫੜ ਲਿਆ।
ਉਹ ਉਹਨੇ ਦੇਖਿਆ ਵੀ ਇਹਨੇ ਕਿੱਦਾਂ ਫੜ ਲਿਆ ਅੱਜ,
ਉਹ ਦੇਵਤਾ ਫੋਨ ਦੀ
ਆਹ ਦੇ,
ਤਾਂ ਹੀ ਖੜੀ ਹੋਈ ਮੇਰੇ ਲਾਗੇ ਆ ਗਈ।
ਆਹ ਵਿੱਚ ਦੇਖ ਉਹਦੇ।
ਔਰ ਔਰ ਉਹ ਕੌਣ ਆ?
ਮੰਮਾ,
ਇੱਧਰ ਦੇਖ, ਆਹ ਕੌਣ ਖੜੀ ਆ? ਉਹ ਲੈ ਤੇ ਮਾਰਦੀ ਮੇਰੇ। ਆਹ ਦੇ ਜੱਸੋ ਖੜੀ ਸਾਡੀ ਇਹਦੇ। ਬਾਏ ਕਰ ਦੋ, ਚਲੋ ਬਾਏ ਕਰੋ।
ਉਹ ਕਮਰ
ਇੱਧਰ
ਉਧਰ ਕਰ ਦੀਵਿਆ,
ਪਾਣੀ ਹੱਟੀ।
ਇੱਧਰ, ਇੱਧਰ ਕਰ, ਬਾਏ ਕਰ, ਬਾਏ ਕਰ ਦੋ, ਬਾਏ ਬਾਏ ਕਰਦੀ ਕਰ ਦੇ ਫੇਰ ਬਾਏ।
ਦੀਵਿਆ ਇੱਥੇ ਕਰ ਪਾਏ
ਆਹ ਵਾਲੀ ਲੱਗ ਗਈ ਆ, ਉਹ ਜਿਹੜੀ ਕਾਲੀ ਆ।
ਬਾਏ ਬੁੱਗੀ।
ਨਾ।
ਉਹ ਕਿੱਦਾਂ ਕਲਰ
ਇਹ
ਇਹ ਜੱਸੋ
ਚੱਲੂਗਾ?
ਦੂਰ ਚੰਡੀਗੜ੍ਹ ਚੱਟੀ ਏ।
ਸਾਡੀ ਬਹੁਤ ਖਰਾਬ ਆ।
ਚਲੋ ਠੀਕ ਆ ਜੀ, ਮੈਂ ਤਾਂ ਇੱਥੇ ਕਰਦੇ ਐਂਡ ਐਂਡ ਕਰਦੇ ਕਿ ਚਲੋ ਠੀਕ ਆ ਜੀ, ਮੈਂ ਹੁਣ ਕੰਮ ਕੁਮ ਕਰਕੇ
ਚਲੋ ਠੀਕ ਆ ਜੀ, ਹੁਣ ਕੰਮ ਕੁਮ ਕਰ ਲਈਏ, ਫੇਰ ਬਣਾਵਾਂਗੇ।
ਇੰਨੀ ਤੇਜ਼।
ਹਾਂ ਤੱਕ ਅੱਜ ਮੂਡ ਨਹੀਂ ਠੀਕ ਮੇਰਾ।
ਅੱਜ ਕੋਈ ਸਿਹਤ ਨਹੀਂ ਠੀਕ ਹੈਗੀ ਅੱਜ।
ਹਾਂ ਤਾਂ ਕਿ ਜਦੋਂ ਠੀਕ ਹੋਊਗੀ ਫਿਰ ਕਰਾਂਗੇ ਗੱਲ ਬਾਤ।
ਆਹੋ, ਫੇਰ ਬਣਾਵਾਂਗੇ।
ਤੇ ਹੌਲੀ ਹੌਲੀ ਨਾਲੇ ਦੀ ਸਪੋਰਟ ਕਰਦੇ ਰਹੋ ਤੇ ਫਿਰ ਆਪਾਂ ਚੰਗੀ ਤਰ੍ਹਾਂ ਵਲੌਗ ਬਣਾਵਾ ਕਰਾਂਗੇ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ, ਤਰੱਕੀਆਂ ਦੇਵੇ। ਇੱਥੇ ਆਪਾਂ ਕਰਦੇ ਹਾਂ ਜੀ ਇਸ ਵਲੌਗ the and, ਤੇ ਸ਼ਾਮ ਨੂੰ ਸਾਡਾ ਵਲੌਗ ਆ ਜਾਣਾ ਜੀ ਸਾਢੇ ਅੱਠ ਵਜੇ। ਬਹੁਤ ਹੀ ਘੈਂਟ ਵਲੌਗ ਆ ਤੇ ਦੇਖਿਓ ਜਰੂਰ, ਸਾਢੇ ਅੱਠ ਵਜੇ ਆ ਜਾਣਾ ਆ। ਤੇ ਪਿਆਰੇ ਪਿਆਰੇ ਕਮੈਂਟ ਕਰਿਓ, ਇਹਦੇ ਤੇ ਵੀ ਕਰਿਓ ਤੇ ਉਹਦੇ ਤੇ ਵੀ ਕਰਿਓ, ਠੀਕ ਹੈ ਜੀ। ਤੇ ਚਲੋ ਠੀਕ ਆ ਜੀ, ਆਪਾਂ ਇੱਥੇ ਇਹਨੂੰ ਕਰਦੇ ਹਾਂ ਸਮਾਪਤ ਸਮਾਪਤੀ ਇਸ ਵਲੌਗ ਦੀ। ਹਜੇ ਤੱਕ ਹੌਲੀ ਹੌਲੀ ਸਿੱਖ ਰਹੇ ਆ ਮੰਮੀ ਹੁਣੀ ਫੋਨ ਫੜਨਾ। ਜਿੱਲੇ ਫੋਨ ਫੜਾ ਦੋ ਉਹਲੇ ਥੋੜ੍ਹਾ ਸੰਗਦੇ ਜੇ ਆ, ਪਤਾ ਨਹੀਂ ਕਾਹਤੋਂ। ਉੱਦਾਂ ਜਿੱਦਾਂ ਮਰਜ਼ੀ ਵੀਡੀਓ ਬਣਾਈ ਜਾਓ, ਪਰ ਫੋਨ ਫੜ ਕੇ ਨਹੀਂ ਗੱਲ ਹੁੰਦੀ ਮੰਮੀ ਹੁਣਾਂ ਤੋਂ। ਕੋਈ ਨਹੀਂ, ਹੌਲੀ ਹੌਲੀ ਆ ਜਾਣੀ ਆ। ਤੇ ਚਲੋ ਠੀਕ ਆ ਜੀ, ਕਰ ਦਿਓ ਬਾਏ ਬਾਏ ਹੁਣ, ਬਾਏ ਬਾਏ।